ਤੇ ਮੈਂ ਇੱਕ ਵਾਰੀ ਹੁਣ ਮਾੜਾ ਜਿਹਾ ਨਹਾ ਲਵਾਂ, ਜਾਂ ਠੰਡ ਬਹੁਤ ਹੈ ਤਾਂ ਪੰਜ ਇਸ਼ਨਾਨਾ ਕਰ ਲਈਏ।
ਨਹਾ ਲਓ ਜੀ।
Mario, auguri tanto anno. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਟਾਈਮ ਸਵੇਰ ਦੇ 10:15 ਹੋ ਗਏ ਆ ਤੇ ਆਪਣੀ ਗੁੱਡ ਮਾਰਨਿੰਗ ਹੋ ਗਈ ਆ, ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਤੇ ਆਪਣੇ ਦਿਨ ਦੀ ਸ਼ੁਰੂਆਤ ਅੱਜ ਦੀ ਆਪਾਂ ਕਰ ਚੁੱਕੇ ਆ। ਸਾਡੀ ਪੈਂਤੀ ਮਿੰਟ ਸਵੇਰੇ ਸਵੇਰੇ, ਸਾਡੀ ਪੈਂਤੀ, ਉਧਰ ਦੇਖ, ਇੱਧਰ ਇੱਕ ਵਾਰੀ ਉਧਰ ਦੇਖ ਬੇਟੀ, ਉਧਰ ਦੇਖੋ। ਸ਼ਾਰੂ ਕਰਕੇ ਗੁੱਡ ਮਾਰਨਿੰਗ ਹੋ ਗਈ ਬਈ। ਇਹਦੀ ਗੁੱਡ ਮਾਰਨਿੰਗ ਮੇਰੇ ਤੋਂ ਸਵੇਰੇ 5:30 ਵਜੇ ਹੋ ਜਾਂਦੀ ਲਗਭਗ, ਹਨਾ ਪੈਂਤੀ, ਹਨਾ ਬਈ? 5:30 ਵਜੇ ਸਵੇਰੇ ਐਗਜ਼ੈਕਟ ਟਾਈਮ ਹੈ ਉੱਠਣ ਦਾ ਇਹਦਾ। ਉੱਠ ਕੇ ਫਿਰ ਇਹਨੂੰ ਖੁਰਾਕ ਖਰੂਕ ਪਾ ਦਈਦੀ ਆ, ਫਿਰ ਖੇਡਦਾ ਘੰਟਾ, ਫਿਰ ਦੁਬਾਰਾ ਸੌਂ ਜਾਂਦਾ। ਹੁਣ ਤੋਂ ਫਿਰ ਉੱਠ ਖੜਦਾ ਇਹ, ਹੁਣ ਫੇਰ ਰੈਡੀ ਹੈ ਨਾ, ਹਨਾ ਬੇਨਤੀ? ਰੈਡੀ ਹੋ ਤੁਸੀਂ? ਰੈਡੀ ਹੋ? ਤੇ ਬਾਕੀ ਆਪਾਂ ਹੁਣ ਚੱਲਦੇ ਹਾਂ, ਤੁਹਾਨੂੰ ਬਾਹਰ ਤੋਂ ਦਿਖਾਉਂਦੇ ਹਾਂ ਮੌਸਮ ਸਵੇਰ ਦਾ ਵੀ ਕਿੱਦਾਂ ਦਾ ਮੌਸਮ ਅੱਜ ਆਪਣੇ ਸ਼ਹਿਰ ਦਾ, Italy ਦਾ ਕਿੱਦਾਂ ਦਾ ਮਾਹੌਲ ਅੱਜ। ਕੱਲ੍ਹ ਨਾਲੋਂ ਕੋਈ ਜ਼ਿਆਦਾ ਫਰਕ ਨਹੀਂ ਪਿਆ ਹੈਗਾ, ਮੀਂਹ ਵਾਲਾ ਮੌਸਮ ਅੱਜ ਵੀ ਆ, ਕੱਲ੍ਹ ਵੀ ਇੱਦਾਂ ਸੀਗਾ। ਤੁਸੀਂ ਦੇਖ ਸਕਦੇ ਹੋ ਇੱਦਾਂ ਹੀ ਮੌਸਮ ਹੈ ਯਾਰ, ਹੁਣ ਲਗਾਤਾਰ ਇੱਦਾਂ ਹੀ ਚੱਲਦਾ ਆ ਰਿਹਾ। ਠੰਡ ਦੇ ਵਿੱਚ ਦਿਨ ਪਰ ਦਿਨ ਵਾਧਾ ਹੋਈ ਜਾਂਦਾ, ਠੰਡ ਹੁਣ ਕਾਫੀ ਜ਼ਿਆਦਾ ਵੱਧ ਗਈ ਆ। ਆਹ ਵਾਲੀ ਪਾਰਕਿੰਗ ਆਪਣੀ ਪੱਕੀ ਆ, ਆਹ ਵਾਲੀ ਪਾਰਕਿੰਗ ਕੋਈ ਰੁਕਦਾ। ਜੇ ਗੱਡੀ ਦੀ ਪਾਰਕਿੰਗ ਇੱਥੇ ਨਾ ਮਿਲੇ ਸ਼ਾਮ ਨੂੰ ਮੈਨੂੰ, ਤਾਂ ਮੈਂ ਆਪਣੀ ਗੱਡੀ ਇੱਥੇ ਪਾਰਕਿੰਗ ਲਾ ਦਿੰਦਾ। ਠੰਡ ਨਹੀਂ ਮਿੱਤਰੋ ਬਹੁਤੀ ਹੈਗੀ ਹੈ ਜੀ ਠੰਡ ਦਾ। ਟੈਂਪਰੇਚਰ ਦੇਖੋ ਅੱਜ 11 ਡਿਗਰੀ ਟੈਂਪਰੇਚਰ ਹੈ, ਕੱਲ੍ਹ ਆਏ ਟਾਈਮ 1 ਡਿਗਰੀ ਸੀਗਾ। ਅੱਜ ਵੀ ਮੀਂਹ ਜਿਹਾ ਪੈਂਦਾ ਨਾ, ਮੀਂਹ ਕਰਕੇ ਫਿਰ ਥੋੜ੍ਹਾ ਜਿਹਾ ਮੌਸਮ ਠੀਕ ਹੋ ਜਾਂਦਾ। ਜਦੋਂ ਉਹ ਕਿਤੇ ਮੀਂਹ ਨਾ ਪੈਂਦਾ ਹੋਵੇ ਉਦੋਂ ਨਾ ਵੀ ਸੁੱਕੀ ਠੰਡ ਹੋ ਜਾਂਦੀ ਆ, ਉੱਦਾਂ ਦੀ ਹੋ ਜਾਂਦੀ ਆ। ਇੱਥੇ ਰੁਕਦੇ ਆ ਵਾਲੀ ਬਾਰ ਤੋਂ ਰੁਕਿਆ ਆਪਾਂ ਚਾਹ ਪੀਣ। ਦੇਖਿਓ ਉੱਧਰ ਜਦੋਂ ਮੈਂ ਆਇਆ ਸੀਗਾ ਨਾ, ਉਦੋਂ ਛੁੱਟੀ ਸੀਗੀ ਤੇ ਇੱਥੇ ਬਿਲਕੁਲ ਭੀੜ ਨਹੀਂ ਸੀਗੀ। ਆਪਾਂ ਐਂ ਆਰਾਮ ਨਾਲ ਗੱਡੀ ਪਾਰਕਿੰਗ ਲਾਤੀ ਤੇ ਆਪਾਂ ਚਾਹ ਪੀ ਲਈ। ਅੱਜ ਦੇਖੋ ਅੱਜ ਜਗ੍ਹਾ ਬਿਲਕੁਲ ਨਹੀਂ ਹੈਗੀ ਪਾਰਕਿੰਗ ਲਾਉਣ ਵਾਸਤੇ, ਅੱਜ ਪੂਰੀ ਦੀ ਪੂਰੀ ਪਾਰਕਿੰਗ ਐਨ ਮੱਲੀ ਹੋਈ ਆ। ਹੁਣ ਗੱਡੀ ਤੇ ਕਿੱਥੇ ਪਾਰਕਿੰਗ ਲੱਗਦੀ ਆ ਆਪਣੀ। ਆਹ ਦੇਖੋ ਸਾਰੀਆਂ ਪਰਕੇਜੋਆਂ ਸਾਰੀਆਂ ਫੁੱਲ ਬਟਾ ਫੁੱਲ ਭਰੀਆਂ ਹੋਈਆਂ ਨੇ। ਇੱਥੇ ਪਾਰਕਿੰਗ ਵਿਹਲੀ, ਇਹ ਵੀ ਲਾਤੀ ਨਾ ਗੱਡੀ। ਚਲੋ ਜੀ ਬਸ ਇੱਕ ਵਾਰ ਗੱਡੀ ਦੇਖ ਲੈ, ਗੱਡੀ ਲੰਘ ਜੂ ਆਪਣੀ ਇੱਥੋਂ। ਇੱਧਰ ਵੀ ਓਕੇ ਹੈਗਾ ਕੰਮ ਤੇ ਇੱਧਰ ਵੀ ਲਗਭਗ ਕੰਮ ਓਕੇ ਹੀ ਆ, ਠੀਕ ਹੋ ਗਿਆ। ਤੇ ਗੱਡੀ ਇੱਥੇ ਆਰਾਮ ਦੇ ਨਾਲ ਕ੍ਰੋਸ ਕਰ ਸਕਦੀ ਆ। ਸਵੇਰੇ 6 ਵਜੇ ਤੋਂ ਲੈ ਕੇ 9-10 ਵਜੇ ਤੱਕ 12 ਉੱਤੇ ਪੂਰੀ ਭੀੜ ਹੁੰਦੀ ਹੈ, ਕਿਉਂਕਿ ਨਾ ਲਗਭਗ ਮਤਲਬ 80-90% ਲੋਕ ਇਹ 12 ਦੇ ਜਾ ਕੇ ਚਾਹ ਚੂਹ ਪੀਂਦੇ ਆ। ਲਓ ਵੀ ਗਲਾਸ ਪਾਣੀ ਦਾ ਕਫੇ ਦੇ ਨਾਲ ਹਮੇਸ਼ਾ ਦਿੰਦੇ ਪੀਣ ਵਾਸਤੇ, ਤੇ ਪਲੇਟ ਆਪਣੀ ਰੱਖਤੀ ਆ ਤੇ ਕਫੇ ਆਪਣੇ ਉੱਥੇ ਬਣਦੀ ਆ। ਮੈਂ ਇੱਕ ਕਫੇ ਆਪਣੀ ਰੈਡੀ ਹੋ ਗਿਆ ਮਿੱਤਰੋ। ਅੱਜ ਆਪਾਂ ਆਰਡਰ ਕੀਤੇ ਕਫੇ ਮਕਿਆਤੋ, ਕਫੇ ਵਿੱਚ ਦੁੱਧ ਪਾ ਕੇ ਨਾ ਨਾਲ ਰੈਡੀ ਕੀਤੀ ਆ।
Quant'è che c'hai che fai questo?
Questo qua? Tanti anni. Sì. 2 o 3 anni. ਇਹ ਪੁੱਛਿਆ ਕਹਿੰਦਾ ਵੀ ਤੂੰ ਕਦਾਂ ਇੱਕ ਵੀਡੀਓ ਬਣਾਉਂਦਾ? ਮੈਂ ਕਿਹਾ ਵੀ 2-3 ਸਾਲ ਹੋ ਗਏ ਵੀਡੀਓ ਬਣਾਉਂਦੇ ਨੂੰ। 2-3 anni। Sì.
ਇਹਨਾਂ ਦੀ ਕਾਫੀ ਵਧੀਆ ਹੁੰਦੀ ਆ ਤੇ ਪਲੱਸ ਤੇ ਬੰਦੇ ਵੀ ਵਧੀਆ ਨੇ। ਜਦੋਂ ਆਪਾਂ ਕਿਸੇ ਦੁਕਾਨ ਤੇ ਜਾਂਦੇ ਆ ਤੇ ਆਪਣੀ ਰਿਸਪੈਕਟ ਹੁੰਦੀ ਆ, ਉਹ ਜ਼ਿਆਦਾ ਵਧੀਆ ਹੁੰਦੀ ਆ। ਆਪਾਂ ਕਈ ਵਾਰੀ ਆਪਣੇ ਇੰਡੀਆ ਜਾਂਦੇ ਆ, ਕੱਪੜੇ ਲੈਣ ਜਾਂਦੇ ਆ, ਆਪਾਂ ਦੁਕਾਨ ਤੇ ਕਹਿੰਦੇ ਵੀ ਲਓ ਵੀ ਚਾਹ ਲਿਆਓ, ਨਾਲੇ ਸਮੋਸਾ ਲਿਆਓ, ਉਹ ਫਿਰ ਰਿਸਪੈਕਟ ਫੀਲ ਹੁੰਦੀ ਹੈ ਨਾ, ਉਦੋਂ ਫਿਰ ਆਪਣਾ ਵੱਧ ਖਰਚਾ ਕਰਨ ਨੂੰ ਦਿਲ ਕਰਦਾ ਆਪਣਾ। ਇਦਾਂ ਹੀ ਆ। ਲਓ ਜੀ ਮਿੱਤਰੋ, ਚਾਹ ਵੀ ਪੀ ਲਈ ਆਪਾਂ ਨੇ। ਸਵੇਰੀ ਕਫੇ ਨਾ ਕਈ ਸਵੇਰ ਦੀ ਕਫੇ ਨਹੀਂ ਪੀ ਕੇ ਸਰੀਰ ਦੇ ਵਿੱਚ ਜਾਨ ਜੀ ਆ ਜਾਂਦੀ ਆ। ਭੀੜ ਭੜੱਕਾ ਦੇਖੋ, ਕਹਿੰਦੇ ਲੱਗ ਜਾਓ ਤੇਰਾ ਤੇਰਾ ਪਿੱਛੇ ਗੱਡੀ ਵੱਜੀ, ਉਹ ਦੇਖੋ ਲਾਈਵ ਕੰਮ ਹੋ ਗਿਆ ਸੀਗਾ। ਉਹ ਗੱਡੀ ਵਾਲਾ ਕੱਦਾ ਇੱਦਾਂ ਅੱਗੇ ਪਿੱਛੇ ਕਰਦਾ ਫਿਰਦਾ। ਇੱਥੇ ਨਾ ਮੇਰੇ ਤੋਂ ਦੁਕਾਨਾਂ ਜ਼ਿਆਦਾ ਨੇ ਤੇ ਪਾਰਕਿੰਗ ਘੱਟ ਹੈ, ਤੇ ਦੁਕਾਨਾਂ ਵੀ ਸੁੱਖ ਨਾਲ ਸਾਰੀਆਂ ਵਧੀਆ ਨੇ ਤੇ ਸਾਰੀਆਂ ਹੀ ਚੱਲਦੀਆਂ। ਇਸ ਕਰਕੇ ਨਾ ਉਰੇ ਸਾਰਾ ਦਿਨ ਹੀ ਬਸ ਇੱਦਾਂ ਰੌਣਕ ਮੇਲਾ ਲੱਗਿਆ ਰਹਿੰਦਾ। ਦੇਖੋ ਗੱਡੀਆਂ ਉਧਰ ਤਾਂ ਖੜੀਆਂ ਖੜੀਆਂ ਤੇ ਇੱਧਰ ਵੀ ਲਾਈਨ 'ਚ ਗੱਡੀ ਲੱਗੀ ਹੋਈ ਇੱਥੇ ਦੇਖੋ, ਇੱਥੇ ਵੀ ਲਾਈਨ 'ਚ ਗੱਡੀ ਲੱਗੀ ਹੋਈ, ਸਾਰੀ ਉਹ ਪਾਰਕਿੰਗ ਫੁੱਲ ਬਟਾ ਫੁੱਲ ਐਨ ਭਰੀ ਹੋਈ ਹੈ। ਦੇਖੋ ਇੱਧਰੋਂ ਐ ਸਾਹਮਣੇ ਉਹ ਇੱਕ ਉੱਧਰ ਸਾਹਮਣੇ ਬਾਰ ਹੈਗੀ ਉੱਥੇ, ਪਰ ਉੱਥੇ ਉਹ ਗੱਲਬਾਤ ਨਹੀਂ ਹੈਗੀ ਜਿਹੜੀ ਇੱਥੇ ਆ। ਲੈ ਮਿੱਤਰੋ, ਪਹੁੰਚ ਗਏ ਆਪਾਂ ਭਰਤ ਬਾਈ ਦੇ ਕੋਲ ਕਟਿੰਗ ਕਰਾਉਣ ਵਾਸਤੇ।
ਬਾਈ ਮੈਂ ਸਟਾਰਟ ਕਰਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਰਤ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਰਤ ਦੇਖੋ ਕਿੰਨੀ ਵਾਰ ਆਉਣਾ ਹਫਤੇ ਵਿੱਚ? ਮੈਂ ਹਫਤੇ ਵਿੱਚ ਤੋਂ ਇੱਕ ਹਫਤੇ ਬਾਅਦ ਲਗਭਗ ਆਉਣਾ ਹੀ ਆਉਣਾ, ਹਰ ਹਫਤੇ ਆਉਣਾ ਹਾਂ।
ਬਿਲਕੁਲ।
ਕਿੰਨੀ ਵਾਰ
ਇੰਨੀ ਗਈ ਵੈਸੇ ਲੋੜ ਵੀ ਨਹੀਂ ਹੁੰਦੀ ਧੱਕੇ ਨਾਲ ਮਤਲਬ।
ਉਹ ਭਰਤ ਨੂੰ ਮੇਰੇ ਨੂੰ ਦਿਲ ਕਰਦਾ ਹੈ, ਚੱਲ ਨਾਲੇ ਬੰਦਾ ਗੇੜਾ ਗੂੜਾ ਕੱਢ ਮਿਲ ਜਾ ਕੇ, ਏਦਾਂ ਹੋ ਜਾਂਦਾ। ਅਸਲ ਪਤਾ ਕੀ ਹੁੰਦਾ, ਆਪਣੀ ਜਿਹੜੀ ਵੀਡੀਓ ਬਣਦੀ ਆ ਨਾ,
ਕੁਛ ਨਾ ਕੁਛ ਸੈਟਿੰਗ ਕਰਕੇ ਭੇਜਣੀ ਪੈਂਦੀ ਹੈ ਬਾਈ ਦੀ।
ਅੱਜ ਫਿਰ ਏਦਾਂ, ਅੱਜ ਆਪਣੇ ਆਉਣਾ ਹੈ ਸ਼ੌਪ ਦੇ ਉੱਤੇ ਸ਼ੂਟਿੰਗ ਕਰਨ ਵਾਲਿਆਂ ਨੇ, ਤੇ ਫਿਰ ਸ਼ੂਟਿੰਗ ਕਰਨ ਵਾਲੇ ਆਉਣਾ ਵੀ ਥੋੜਾ ਬਹੁਤਾ ਚਾਹੀਦਾ ਹੁੰਦਾ, ਮੂੰਹ ਮੱਥਾ ਸਵਾਰਨਾ ਕਹਿੰਦੇ ਹੁੰਦੇ ਆਪਾਂ, ਉਹ ਸਵਾਰਨਾ।
ਅੱਛਾ ਜੀ।
ਤੇ ਮੇਰਾ ਬਾਈ ਬਣ ਕੇ ਬਣਾ ਦੇ ਉਠਾਈਆਂ, ਠੀਕ ਹੈ।
ਇਹ ਤਾਂ ਹੈ। ਬਿਲਕੁਲ ਬਈ।
ਲੈ ਭਰਤ ਬਣਾ ਦੇ ਮਤਲਬ ਬਣੇ ਕੱਲ ਫਟਾਫਟ ਕੱਟ ਦੇ ਵਾਲ, ਠੀਕ ਹੈ।
ਗੱਲ ਤਾਂ ਬਣਾ ਦਿੰਦੇ ਆ, ਪਹਿਲਾਂ ਚਾਹ ਤਾਂ ਪੀਏ ਘੁੱਟ ਘੁੱਟ।
ਚਾਹ ਵੈਸੇ ਮੈਂ ਬਾਹਰ ਤੇ ਪੀ ਕੇ ਆਇਆ, ਰੁਕੇ ਆਉਣ ਲੱਗਿਆ।
ਇਦਾਂ ਥੋੜੀ ਹੋ ਸਕਦਾ ਬਾਈ, ਚਾਹ ਤਾਂ ਪੀਏ।
ਹਾਂ, ਕਹਿੰਦਾ Punjabi ਦੁਕਾਨ ਤੇ ਆਈ, ਕਹਿੰਦਾ Punjabi ਇੱਥੇ ਮਰਜੀ ਚਲੇ ਜਾਣ, ਆਪਣੀ Punjabi ਥੋੜਾ ਭੁੱਲਦੇ ਆ। ਜਿਹੜੀ ਚਾਹ ਬਣਾਉਣੀ, ਕਹਿੰਦਾ ਆ ਜਾਓ ਵੀ ਚਾਹ ਪੀ ਲਓ ਵੀ ਚਾਹ, ਉਹ ਤਾਂ ਚੱਲਦੀ ਚੱਲਦੀ ਹੈ। ਪੀ ਲਾਂਗੇ ਚਾਹ, ਕੋਈ ਨਹੀਂ, ਚਾਹ ਦਾ ਘੁੱਟ ਹੋਰ ਸੀ, ਆਪਾਂ ਤਾਂ ਚਾਹ ਦੇ ਵੈਰੀ ਆ ਮਿੱਤਰੋ।
ਜਿੱਥੇ ਜਾਂਦੇ ਨੇ ਚਾਹ ਚਾਹ ਚਾਹ।
ਲਿਆ ਵੀ ਪਰਸੇ ਲਿਆ ਬਈ ਲੋਗੋ ਬਣਾ ਦੀ ਫਿਰ ਨਹੀਂ, ਇਹ ਜ਼ਿਆਦਾ ਹੋ ਜਾਂਦਾ, ਜ਼ਿਆਦਾ ਤੈਨੂੰ ਥੋੜੀ ਤੈਨੂੰ ਪਤਾ ਜ਼ਿਆਦਾ ਹੋ ਗਈ ਥੋੜੀ ਜ਼ਿਆਦਾ, ਅੱਧੀ ਅੱਧੀ ਕਰ ਲੈ ਫਿਰ, ਹਾਫ ਹਾਫ ਕਰਕੇ ਪੀਵਾਂਗੇ ਦੋਨੇ ਵੀਰ ਵੀਰ।
ਲੋਗੋ ਬਣਾਤੀ ਬਾਈ। ਹਾਂ ਹਾਂ।
ਦੇਖੀ ਬਰਾਬਰ ਹੈ, ਵੱਧ ਘੱਟ ਨਾ ਹੋਵੇ ਕਿ ਨਸ਼ਾ ਵੱਧ ਘੱਟ ਹੋਵੇ ਵੀ ਨਹੀਂ, ਠੀਕ ਹੈ।
ਠੀਕ ਠੀਕ।
Good morning
Good morning ਜੀ।
35, ਗੁੱਡ ਆਫਟਰਨੂਨ ਹੋ ਗਈ 35 ਸਾਡੀ ਦੀ, ਸਾਡੀ 35 ਦੀ ਆਫਟਰਨੂਨ। ਜਾਂ ਮੈਂ ਤੈਨੂੰ ਗਿਆ ਸੀਗਾ, ਤੂੰ ਜਦ ਵੀ ਇੱਥੇ ਬੈਠੀ ਤੀ ਹੈ, ਹੁਣ ਵੀ ਇੱਥੇ ਬੈਠਾ ਹੈ। What are you doing 35? ਕੀ ਕਰੀ ਜਾਂਦੇ ਤੁਸੀਂ? ਹੋਰ ਸ਼ਮਾ ਕੀ ਹਾਲ ਚਾਲ ਹੈ?
ਵਧੀਆ ਜੀ, ਠੀਕ ਠਾਕ ਆ ਗਏ।
ਠੀਕ ਠਾਕ, ਹਾਂ ਚੜ੍ਹਦੀ ਕਲਾ।
ਵਧੀਆ, ਹਾਂਜੀ।
ਕਰਤੀ ਤੇਰੀ ਸ਼ੁਰੂ?
ਹਾਂਜੀ ਹਾਂਜੀ।
ਚਲੋ ਵਧੀਆ। ਅੱਜ ਖਾਣ ਨੂੰ ਕੀ ਬਣਾਇਆ ਫਿਰ ਚੁੱਲ੍ਹੇ ਤੇ ਕੀ ਧਰਤਾ ਅੱਜ?
ਅੱਜ ਰਾਜਮਾ ਜੀ।
ਆਜ ਮਿੱਤਰੋ ਹਮਾਰੇ ਘਰ ਬਣੇਗੇ ਰਾਜਮਾ ਚਾਵਲ। ਕਹਿੰਦਾ ਸੀਟੀ ਤੇ ਸੀਟੀ ਵੱਜੀ, ਅਜੇ ਨਹੀਂ ਵੱਜੀ ਹੈਗੀ, ਹਜੇ ਝਾਂਜਰ ਛਣਕਾਈ ਨਹੀਂ ਹੈਗੀ।
ਨਹੀਂ ਜੀ, ਅਜੇ ਤਾਂ ਹੁਣੀ ਬੰਦ ਕੀਤੀ।
ਹਾਂਜੀ।
ਠੀਕ ਹੋ ਗਿਆ। ਤੇ ਟਾਈਮ ਕਿੰਨਾ ਹੋ ਗਿਆ? ਟਾਈਮ ਦੇਖੋ ਮਿੱਤਰੋ ਕਿੰਨਾ ਹੋ ਗਿਆ। ਟਾਈਮ 12:15 ਹੋ ਗਿਆ। ਗੁਰਸ਼ਾਨ ਵੀਰ ਨੂੰ ਆਪਣੀ ਛੁੱਟੀ ਮਿੱਤਰੋ ਹੋ ਜਾਣੀ ਆ 1:30 ਵਜੇ ਅੱਜ। ਤੇ ਆਹ ਦੇਖੋ ਤੁਸੀਂ ਦਾਲ ਪਹਿਲਾਂ ਚੱਕ ਤੱਕ ਪੂਰਾ ਢੱਕਣ ਰਿੱਝ ਦੀ ਕਮਲੀ ਹੋ ਗਈ ਆ। ਤੇ ਗੁਰਸ਼ਾਨ ਵੀ ਛੁੱਟੀ ਆਪਣੀ 1:30 ਵਜੇ ਹੋ ਜਾਣੀ ਆ ਤੇ ਆਪਣੇ ਆਉਣਾ 2:30 ਵਜੇ ਉਹਨਾਂ ਨੇ ਵੀਡੀਓ ਬਣਾਉਣ ਵਾਲਿਆਂ ਨੇ।
ਅੱਛਾ ਜੀ। ਓਕੇ ਜੀ।
ਠੀਕ ਹੈ, ਤੇ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਰੈਡੀ ਹੋਵਾਂਗੇ ਤੇ ਫਿਰ ਜਦੋਂ ਉਹ ਆਉਣਗੇ ਉਦੋਂ ਵੀਡੀਓ ਵੀਡੀਓ ਬਣਾਵਾਂਗੇ।
ਹੂੰ। ਹਾਂ।
ਉਸ ਤੋਂ ਪਹਿਲਾਂ ਆਪਣਾ ਸ਼ੌਪ ਦਾ ਸਮਾਨ ਮੈਂ ਚੱਕ ਲਿਆ। ਉਧਰੋਂ ਆਉਣ ਲੱਗੇ ਨਾ ਮਿੱਤਰੋ, ਮੈਂ ਸਮਾਨ ਚੱਕ ਲਿਆ ਆਪਣਾ, ਜਿਹੜੇ ਬੀਰਾ ਹੁੰਦੇ ਆ, ਕੋਲੇ ਹੁੰਦੇ ਆ, ਉਹ ਸਾਰੇ ਮੈਂ ਉੱਧਰੋਂ ਆਉਣ ਲੱਗੇ ਚੱਕ ਲਿਆ ਆ। ਇੱਕ ਫਰਿੱਜਾਂ ਆਪਣੀਆਂ ਡਨ ਕਰਤੀਆਂ।
ਓਕੇ ਜੀ। ਠੀਕ ਹੈ।
ਠੀਕ ਹੈ, ਆਪਣਾ ਕੋਈ ਵੀ ਕੰਮ ਹੈ ਜਦੋਂ ਆਪਾਂ ਕੋਈ ਕੰਮ ਕਾਰ ਕਰਦਾ, ਜਿੱਦਾਂ ਮੰਨ ਲਓ ਵੀ ਕਿਸੇ ਦਾ ਕੋਈ ਵੀ ਕੰਮ ਹੋਵੇ, ਜੇ ਆਪਾਂ ਪੰਜਾਬ 'ਚ ਰਹਿੰਦੇ ਸੀਗੇ ਪਹਿਲਾਂ ਤਾਂ ਉਦੋਂ ਸੁਬਾਹ ਉੱਠ ਕੇ ਕੱਖ ਕੰਡਾ ਕਰਨਾ, ਘਰ ਦੇ ਵੀ ਕਹਿੰਦੇ ਹੁੰਦੇ ਐਂ ਕਰੋ ਵੀ ਸੁਬਾਹ ਉੱਠ ਕੇ ਕਿਹਨਾਂ ਕੱਖ ਵੱਢ ਲਿਆ, ਬਾਅਦ 'ਚ ਤੁਸੀਂ ਵਿਹਲੇ ਹੋ। ਅਸੀਂ ਕਰਨਾ ਕੱਖ ਵੱਢ ਕੇ ਲਿਆ ਕੇ ਟੋਕਾ ਕਰਕੇ ਐਂ ਰੱਖ ਦੇਣਾ ਵੀ ਹਾਂ ਅਸੀਂ ਹੁਣ ਵਿਹਲੇ, ਜਾਂ ਮੇਲਾ ਦੇਖਣ ਜਾਣਾ, ਛਿੰਝ ਦੇਖਣ ਜਾਣਾ ਜਾਂ ਕਿਤੇ ਵੀ ਜਾਣਾ। ਐਦਾਂ ਹੀ ਹੋ ਰਿਹਾ ਵੀ ਜਿਹੜਾ ਆਪਣਾ ਕਾਰੋਬਾਰ ਹੈ, ਜਿੱਦਾਂ ਆਪਣੀ ਪੀਜ਼ਾ ਸ਼ਾਪ ਆ, ਹੁਣ ਸਾਰਿਆਂ ਨੂੰ ਪਤਾ ਤੁਹਾਨੂੰ ਵੀ ਇਹਦੇ ਪਹਿਲ ਦੇ ਆਧਾਰ ਤੇ ਕੰਮ ਇਹੀ ਆ ਵੀ ਫਰਿੱਜਾਂ ਚੈੱਕ ਕਰਨੀਆਂ, ਸਾਰਾ ਸਮਾਨ ਮਤਲਬ ਲਿਆ ਕੇ ਰੱਖਣਾ, ਤਾਂ ਜਾ ਕੇ ਦੁਕਾਨ ਨੇ ਓਪਨ ਹੋਣਾ। ਤੇ ਉਹ ਕੰਮ ਸਭ ਤੋਂ ਪਹਿਲਾਂ ਉਹ ਨਿਬੇੜ ਕੇ ਉਸ ਤੋਂ ਬਾਅਦ ਫਿਰ ਆਪਾਂ ਆਪਣੀ ਜਿਹੜੀ ਵਲੋਗਿੰਗ, ਆਪਣੇ ਜਿਹੜੇ ਦਿਨ ਦੇ ਰੂਟੀਨ ਦੇ ਹੋਰ ਕੰਮ ਹੁੰਦੇ ਆਪਾਂ ਐਡ ਕਰਦੇ ਹਾਂ। ਇਹੀ ਕਾਰਨ ਹੁੰਦਾ ਵੀ ਆਪਣੇ ਰੋਜ਼ ਦੇ Vlog ਦੇ ਵਿੱਚ ਕੋਈ ਨਾ ਕੋਈ ਕਲਿੱਪ ਇੱਦਾਂ ਦਾ ਆਉਂਦਾ ਹੀ ਆ ਵੀ ਕਦੇ ਆਪਾਂ ਐਰੋਸਪੇਨ ਚਲੇ ਜਾਂਦੇ ਆ ਤੇ ਕਦੇ ਆਪਾਂ ਦੁਰੇਗਾ ਮਾਰਕੀਟ ਚਲੇ ਜਾਂਦੇ ਹਾਂ, ਕਦੇ ਕਿਤੇ, ਕਿ ਉਹ ਚੀਜ਼ ਰਹਿਣੀ ਰਹਿਣੀ ਆ, ਉਹ ਰੂਟੀਨ ਹੈ, ਉਹ ਆਪਣੀ ਰੋਜੀ ਰੋਟੀ ਆ, ਉਹ ਤੋਂ ਜਾ ਕੇ ਪਰੇ ਨਹੀਂ ਹੋ ਸਕਦੇ। ਜੇ ਜਿੱਧਰ ਉਹ Vlog 'ਚ ਨਹੀਂ ਆਈਆਂ ਹੈਗੀਆਂ, ਸਮਝ ਲਓ ਅਸੀਂ ਆਪਣੇ ਕੰਮ ਤੋਂ ਟੁੱਟ ਗਏ ਆ। ਤੇ ਇਸ ਕਰਕੇ ਅਸੀਂ ਇੱਥੇ ਰਹਿਣਾ ਤਾਂ ਕੰਮ ਪਹਿਲਾਂ, ਬਾਕੀ ਸਾਰੀਆਂ ਗੱਲਾਂ ਬਾਅਦ ਵਿੱਚ। ਪ੍ਰਸ਼ਾਦਾ ਛਕ ਕੇ ਮਿੱਤਰੋ ਤੇ ਆਪਾਂ ਆ ਗਏ ਸੀ ਐਰੋਸਪੇਨ ਮਾਰਕੀਟ। ਇੱਥੋਂ ਹੀ ਆਪਾਂ ਸਮਾਨ ਲੈ ਲਿਆ ਜਿੱਦਾਂ ਆਪਾਂ ਰੋਜ਼ ਲੈਂਦੇ ਹੀ ਹੁੰਦੇ ਆ। ਤੇ ਆਹ ਦੇਖੋ ਇੱਥੇ ਆਪਾਂ ਇੱਕ ਨਵੀਂ ਚੀਜ਼ ਮਿਲੀ ਅੱਜ, ਨਵੀਂ ਨਹੀਂ ਵੈਸੇ ਪੁਰਾਣੀ ਆ, ਆਪਣੇ ਵਾਸਤੇ ਨਵੀਂ ਆ ਕਿਉਂਕਿ ਆਪਣੇ ਘਰੇ ਹੈ ਨਹੀਂ ਸੀ। ਇਹਨੂੰ ਕਹਿ ਦਿੰਦੇ ਆ ਬੋਲੀ ਤੋਰੇ ਕਹਿ ਦਿੰਦੇ ਆ, ਚਾਹ ਬਣਾਉਣ ਦੇ ਕੰਮ ਆਉਂਦਾ ਇਹ। ਜਿੱਦਾਂ ਸਿਆਲ ਦੇ ਵਿੱਚ ਨਾ ਪਾਣੀ ਨੂੰ ਕੋਸਾ ਕਰਕੇ ਪੀਂਦੇ ਆ, ਗੈਸ ਤੇ ਬਾਲਣਾ ਪੈਂਦਾ ਹੈ, ਤੇ ਇਹ 'ਚ ਵਧੀਆ ਬੋਤਲ ਪਾਣੀ ਦੀ ਪਾਓ ਤੇ ਪਾਣੀ ਕੋਸਾ ਤੇ ਪੀਓ ਸਾਰੇ ਜਣੇ ਖੁੱਲ੍ਹ ਕੇ।
ਸਤਿ ਸ਼੍ਰੀ Akal.
Good morning, good afternoon, good evening, good everything.
Good everything.
ਕੈਸੇ ਹੈ ਪੁੱਤਰ ਜੀ?
ਵਧੀਆ ਵਧੀਆ।
ਆ ਗਏ ਸਕੂਲ ਤੋਂ ਫਿਰ ਪੜ੍ਹ ਕੇ?
ਹੋਰ
ਕਿੱਦਾਂ ਰਿਹਾ ਦਿਨ ਅੱਜ? ਵਧੀਆ ਰਿਹਾ?
ਦਿਨ ਵਧੀਆ, ਆਖਰੀ ਦਿਨ ਤਾਂ ਵਧੀਆ।
ਵਧੀਆ ਵਧੀਆ ਹੁੰਦਾ। ਹੁਣ ਕੱਲ੍ਹ ਦੀ ਛੁੱਟੀ ਤੇ ਪਰਸੋਂ ਛੁੱਟੀ। 35 ਚ ਅੰਦਰ ਚਲੋ ਅੰਦਰ।
ਅੱਜ ਬਾਹਰੇ ਬੈਠਾ ਡਿੱਗਦਾ।
ਆਹ ਦੇ ਕੌਣ ਆ ਗਿਆ? ਸ਼ਾਨਵੀਰ ਆ ਗਿਆ। ਸ਼ਾਨਵੀਰ ਇਹ ਲਿਆਂਦਾ ਪੁੱਤ।
ਹਾਂਜੀ।
ਆਹ ਦੇ ਕਿਆ ਲਿਆਂਦਾ ਐਰੋਸਪੇਨ ਤੋਂ ਅੱਜ ਮੈਂ।
ਕੀ ਆਂਦਾ ਜੀ? ਪਾਣੀ ਗਰਮ ਕਰਨੇ ਆਣਾ।
ਪਾਣੀ ਗਰਮ
ਸਹੀ ਹੈ ਜੀ।
ਠੀਕ ਹੋ ਗਿਆ।
ਵਧੀਆ ਜੀ।
ਇਹ ਪਹਿਲਾਂ ਪਾਣੀ ਗਰਮ ਕਰਕੇ ਮੈਂ ਪੀਣਾ ਹੈ।
ਸਹੀ ਹੈ ਜੀ।
ਹੈਂ?
ਹਾਂਜੀ ਬਿਲਕੁਲ।
ਹਾਂ ਮੇਰੇ ਮੋਢੇ ਬਹਿ ਜਾ, ਮੋਢੇ ਬਹਿ ਜਾ, ਮੇਰੇ ਮੋਢੇ ਤੇ ਬਹਿ ਜਾ।
ਓਹੋ।
ਟੈ ਟੈ ਪੈਂਥੀ, ਟੈ ਟੈ ਪੈਂਥੀ।
ਕਟਾ ਦੋ ਜੀ, ਕਟਾ ਦੋ। ਕਟਾ ਦੋ ਨੀ, ਛਾਲ ਮਾਰੀ ਦੋ।
ਆ ਮਾਰੀ ਛਾਲ ਪੈਂਥੀ ਨੂੰ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਜਾ ਮੇਰੇ।
ਮਾਰੀ ਛਾਲ ਪੈਂਸਲ ਜੀ ਨੂੰ। ਆ ਜਾ ਵੀ ਆ ਜਾ, ਆ ਜਾਓ ਵੀ ਆ ਜਾਓ। ਅੱਛੇ ਬੱਚੇ ਜਾਣਗੇ ਮੁਝਕੋ ਨਾਟਕ ਕਰਨ ਰੇ। ਨਾ ਪੁੱਤ ਨਾ ਕਹਿ ਸ਼ਾਨ ਮੈਨੂੰ ਇੰਨਾ ਨਾ ਘੂਰਿਆ ਕਰ ਮੈਨੂੰ। ਹਾਂ ਬਈ ਹਾਂ
ਤੁਹਾਡੀ ਚੀਜ਼ ਨਹੀਂ ਚੁੱਕਣੀ ਹੈਗੀ। ਨਾ ਨਾ, ਤੁਹਾਡੇ ਵਾਸਤੇ ਨਹੀਂ।
ਇਹਨੂੰ ਹੋ ਗਿਆ ਵੀ ਤੇਰੇ ਵਾਸਤੇ। ਉਹ ਤੇਰੇ ਵਾਸਤੇ ਕੁਛ ਨਹੀਂ ਲੈਂਦਾ ਬਾਈ ਭਿੰਡੀ ਮਾਸਟਰ।
ਤੇਰੇ ਪਾਸੋਂ ਲਿਆਂਦਾ ਇਹ। ਇਹਨਾਂ ਤੇ ਪਹਿਲਾਂ ਮੇਰਾ ਮਿਆਨਾ ਕਰੋ। ਲੈ ਬਈ, ਲਿਆਓ ਮਿੱਤਰੋ, ਤੁਹਾਨੂੰ ਦਿਖਾਈਏ ਵੀ ਆਈਟਮ। ਮੈਂ ਤਾਂ ਅੱਜ ਸਾਰੇ ਘਰੇ ਆ, ਅਸੀਂ ਸਭ ਤੋਂ ਬਾਅਦ ਚੀਜ਼ ਲਈਦੀ ਆ। ਜਾਂ ਚੀਜ਼ ਜਿਹੜੀ ਪੁਰਾਣੀ ਹੋ ਜਾਂਦੀ ਹੈ ਨਾ, ਅਸੀਂ ਫੇਰ ਲਈਦੀ ਆ ਵੀ ਹਾਂ, ਸਾਰੇ ਪਾਸੇ ਪਤਾ ਲੱਗਿਆ ਵੀ ਹਾਂ ਬਾਈ ਸਹੀ ਚੀਜ਼ ਹੈ, ਸਹੀ ਚੀਜ਼ ਹੈ। ਪੂਰੀ ਦੁਨੀਆ ਕਹਿੰਦੇ ਵੀ ਓਕੇ ਆ, ਫੇਰ ਅਸੀਂ ਕਹਿੰਦੇ ਵੀ ਹਾਂ ਹੁਣ ਅਸੀਂ ਲਿਆਵਾਂਗੇ। ਖੋਲੀ ਇੱਧਰ।
ਆਪਾਂ ਤਾਂ ਸਿੱਧੇ ਹੀ ਕੰਮ ਚੱਲੇ, ਫਰਾਈ ਪੈਨ ਚ ਕਰਿਆ ਪਾਣੀ ਗਰਮ।
ਪਰ ਇਹ ਵਧੀਆ ਸੀ, ਮੈਨੂੰ ਉਹਦੇ ਨਾਲ ਮੈਨੂੰ ਲੱਗਿਆ ਸੀ ਨਾ।
ਸਹੀ ਹੈ।
ਹਾਂ, ਬਸ ਪਲੱਗ ਲਾਓ ਤੇ ਇਹਨੂੰ ਇਹਦੇ ਉੱਪਰ ਰੱਖੋ ਐਦਾਂ ਤੇ ਪਾਣੀ ਗਰਮ ਕਰੋ, ਕੋਸਾ ਕਰੋ, ਪੀਓ। ਇਹ ਵੈਸੇ ਹੈਗੀ ਚਾਹ ਬਣਾਉਣ ਵਾਸਤੇ ਆ।
ਅੱਛਾ।
ਇਹਦੇ ਫੋਟੋ ਬਣੀ ਆ ਇਹਦੇ 'ਚ ਵੀ ਇੰਨੇ ਕੱਪ ਚਾਹ ਦੇ ਬਣ ਜਾਣੇ। ਕਹਿੰਦੇ 1 2 3 4 5 6 ਔਰ 6 12, 13 14 15 16 17 18, ਵੀ 18 ਕੱਪ ਚਾਹ ਦੇ ਬਣ ਜਾਣੇ ਚਾਹੀਦੇ।
ਓਕੇ ਜੀ।
ਕੱਪ ਪਰ ਕਫੀ ਵਾਲਾ ਛੋਟਾ ਕੱਪ ਹੈ।
ਹਾਂਜੀ।
ਉਹ ਛੱਡ ਦੇ ਇਹਨੂੰ, ਛੱਡ ਦੇ ਭਿੰਡੀ ਮਾਸਟਰ ਨੂੰ। ਉਹ ਛੱਡ ਦੇ, ਕਹਿ ਮੈਨੂੰ ਛੱਡ ਦੇ ਬਈ, ਮੈਨੂੰ ਛੱਡ ਦੋ ਮੈਨੂੰ, ਮੈਂ ਤੈਨੂੰ ਛਡਾਇਆ ਤੈਨੂੰ। ਲੈ ਕਰੋ ਪਾਣੀ ਕੋਸਾ ਕਰ। ਲੈ ਵੀ ਸਮਾਨ ਸਮੂਨ ਸਾਰਾ ਲਿਆ ਤਾਂ ਸਮਾਂ।
ਓਕੇ ਜੀ।
ਤੇ ਮੈਂ ਇੱਕ ਵਾਰੀ ਹੁਣ ਮਾੜਾ ਜਿਹਾ ਨਹਾ ਲਵਾਂ, ਜਾਂ ਠੰਡ ਬਹੁਤ ਹੈ ਤਾਂ ਪੰਜ ਇਸ਼ਨਾਨਾ ਕਰ ਲਈਏ।
ਸਹੀ ਹੈ। ਹਾਂ, ਨਹਾ ਲਓ ਜੀ।
ਹੂੰ।
ਨਹਾ ਲਓ ਜੀ।
ਕਹਿੰਦੇ ਪੰਜ ਇਸ਼ਨਾਨਾ ਮਹਾਂ ਗਿਆਰਾਂ ਕਹਿੰਦੇ ਨਾਲੇ।
ਨਹੀਂ ਜੀ ਨਹੀਂ, ਉਹ ਤਾਂ ਬਹੁਤ ਨਹਾ ਲਓ ਜੀ।
ਨਹਾ ਲਈਏ। ਲਓ ਵੀ ਨਹਾ ਧੋ ਕੇ ਮੈਂ ਤੋਂ ਰੈਡੀ ਹੋਈਏ, ਕਿਉਂਕਿ ਮਿੰਟ 10 ਰਹਿ ਗਏ ਆ, ਉਹ ਵੀ ਬਸ ਆਉਣੇ ਹੋਣੇ ਮਾਰੀ ਹੋਣੀ ਆਪਣੇ। ਠੀਕ ਹੈ ਸ਼ਾਮ ਸਿਆ। ਗੁਰਸ਼ਾਨ ਨੂੰ ਛੁੱਟੀ ਆਪਣੇ ਹੁਣ। ਗੁਰਸ਼ਾਨ ਦੋ ਛੁੱਟੀਆਂ, ਕੱਲ ਦੀ ਵੀ ਛੁੱਟੀ ਗੁਰਸ਼ਾਨ ਨੂੰ, ਪਰਸੋਂ ਦੀ ਛੁੱਟੀ ਗੁਰਸ਼ਾਨ ਵੀਰ ਨੂੰ।
ਸ਼ਾਇਦ ਪਾਣੀ ਠੰਡਾ ਹੋ ਗਿਆ ਹੋਣਾ ਪੁੱਤ ਥੋੜਾ ਜਿਹਾ। ਸਹੀ।
ਕੋਸਾ ਕਰਦੇ ਪਾਣੀ, ਮਸ਼ੀਨ ਤਾਂ ਹੋਣ ਜਾਂਦੀ ਆ।
ਕੋਸਾ ਹੀ ਕਰਕੇ ਪਾਇਆ ਸੀਗਾ ਜੀ।
ਨਵੀਂ ਮਸ਼ੀਨ, ਪਾਣੀ ਕੋਸਾ ਕਰਕੇ ਪੀਓ ਨਾ। ਉਹ ਸਹੀ ਬਈ। ਫਾਈਨਲੀ ਮਿੱਤਰੋ, ਨਹਾ ਧੋ ਕੇ ਆਪਾਂ ਰੈਡੀ ਹੋ ਗਏ ਆ ਤੇ ਬੰਦੇ ਆਪਣੇ ਪਹੁੰਚ ਗਏ ਆ। ਮਿਲੋ ਇੱਧਰ Mario. Mario, auguri tanto anno.
Un bacione. Quest'anno sarà un anno pieno di novità e di...
Buon. Sì.
Poi te lo dico.
ਕਹਿੰਦਾ ਇਹ ਸਾਲ ਬਹੁਤ ਜ਼ਿਆਦਾ ਨੋਟੀਫਿਕੇਸ਼ਨਸ ਹੈ ਨਵੀਂ ਨਵੀਆਂ। Ciao, come stai?
Ciao,
Tutto bene?
<laughs>
Auguri, buon anno.
auguri, buon anno. Buon anno a tutti.
ਅਸੀਂ ਅੱਜ ਮਿਲੇ ਆ, noi ci vediamo oggi, primo giorno di quest'anno, no?
Eh sì, certo.
Sì. E dai, non siamo.
Il primo giorno brutto di quest'anno.
Ma che brutto, è bello, se vedi la Nagra si diventa bello, no?
<laughs> Siamo trend, ragazzi, continuate a seguirci. Vai.
Ah, vieni.
10 euro.
Ah, ok.
No, la busta.
No, no, ma io non sono riuscito a metterla dentro.
Ah, sì, poi sono due volte che ti cade sul piede, per te. Vai.
Ah, ecco a te.
10 euro.
Ah, aspetta, aspetta, c'ho la busta mia, non ti preoccupare. Vai.
Vabbè, uguale.
<laughs> Cioè, ma da cosa è tenuta?
No, tu lo devi mettere in verticale. Capito? Non lo mettere in orizzontale.
Ma io lo penso così come.
Eh no, vabbè, sì.
Aspetta. Porca miseria.
Oh, su!
Ma perché era impicciata, mo?
Vai.
Ammazza. Tieni.
10 euro?
Ah, no, ma guarda, c'è la busta mia, non ti preoccupare.
Ah, vabbè, uguale.
Aspetta, vai, metti dentro.
Non c'è problema.
Ma l'ho visto il trend, Nagra, com'era?
Mario, cambiamo trend, mo non casca nessuno, dai ragazzi, seguite il nostro canale per vedere nuovi trend.
Bello, anche se era un po' scazzato, però ci sta perché comunque se il fastidio
Vabbè.
ਹੁਣ ਟਾਈਮ 7 ਵੱਜ ਗਏ ਆ ਤੇ ਆਪਣੇ ਵੀਡੀਓ ਮੇਕਰ ਮੁੰਡੇ ਚਲੇ ਗਏ ਆਪਣੇ, ਤੇ ਆਪਾਂ ਨੇ ਮਿੱਤਰੋ ਆਪਣਾ ਕੰਮ ਕਾਜ ਸਟਾਰਟ ਕਰਤਾ। ਕਬਾਬ ਵੀ ਬਣਾਤੇ ਸ਼ੁਰੂ ਕਰਤੇ ਆ। ਲੈ ਸ਼ਮਾ ਫਰੀਤੀ ਡਨ। ਇਹ ਬਣ ਗਈ ਟੋਮੈਟੋ ਸੌਸ ਆਪਣੀ ਨਾ, ਇਹ ਪੀਜ਼ਾ ਵਾਸਤੇ ਸੌਸ ਬਣੀ ਹੈ, ਟੋਮੈਟੋ ਸੌਸ।
ਹਾਂਜੀ।
ਬਾਕੀ ਉਹ ਬੱਚੇ ਠੀਕ ਠਾਕ ਸਾਰੇ?
ਹਾਂਜੀ, ਵਧੀਆ ਜੀ, ਠੀਕ ਠਾਕ।
ਕੋਈ ਗੱਲ ਕਹਿਣੀ ਹੈ ਕਹਿ ਦੇ ਹੁਣ।
ਨਹੀਂ, ਵਧੀਆ ਜੀ।
ਨਹੀਂ, ਸਾਰਾ ਕੁਝ ਵਧੀਆ ਕਹਿੰਦਾ, ਵਧੀਆ ਕਹੀ ਤੇ ਵਧੀਆ ਹੋਏ। ਹੁਣ ਟਾਈਮ 11 ਵੱਜ ਗਿਆ ਮਿੱਤਰੋ, ਤੇ ਆਪਣਾ ਕੰਮ ਕਾਰ ਆਪਣਾ ਸਮਾਪਤ ਹੋ ਗਿਆ, ਨਿਬੜ ਗਿਆ ਤੇ ਦਿਨ ਵੀ ਨਿਬੜਿਆ ਅੱਜ ਦਾ। ਤੇ ਉਹ ਘਰ ਚੱਲਦੇ ਆ, ਰੋਟੀ ਪਾਣੀ ਛਕਦੇ ਆ। ਅੱਜ ਰਾਜਮਾ ਚਾਵਲ ਖਾਵਾਂਗੇ ਜਿਹੜੇ ਆਪਾਂ ਦੁਪਹਿਰੇ ਬਣਾਏ ਆਪਾਂ ਨੇ। ਤੇ ਬਾਕੀ ਸਵੇਰ ਤੇ ਸ਼ਾਮ ਤੱਕ ਸਾਰਾ ਦਿਨ ਆਪਾਂ ਤੁਹਾਡੇ ਅੱਗੇ ਸ਼ੇਅਰ ਕੀਤਾ ਕਿੱਦਾਂ ਆਪਾਂ ਕੰਮ ਕਾਰ ਕੀਤਾ। ਆਪਣੇ ਮੁੰਡੇ ਆਏ ਸੀ ਵੀਡੀਓ ਬਣਾਉਣ ਵਾਸਤੇ, 2:30 ਵਜੇ ਤੋਂ ਲੈ ਕੇ 5:30 6 ਵੱਜ ਗਏ ਲਗਾਤਾਰ ਸਾਨੂੰ ਅਸੀਂ ਵੀਡੀਓ ਬਣਾਉਂਦੇ ਨੂੰ। ਤੇ ਹੱਸਦੇ ਖੇਡਦੇ ਟਾਈਮ ਕਿੱਦਾਂ ਲੰਘ ਗਿਆ ਪਤਾ ਹੀ ਨਹੀਂ ਲੱਗਾ। ਜ਼ਿੰਦਗੀ ਦੇ ਦਿਨ ਏਦਾਂ ਹੀ ਮਿੱਤਰੋ, ਬਸ ਬਾਬਾ ਪਰਮਾਤਮਾ ਦੀ ਕਿਰਪਾ ਦੇ ਨਾਲ ਹੱਸਦੇ ਖੇਡਦੇ ਨਿਕਲ ਜਾਣ, ਹੋਰ ਰੱਬ ਦੱਸ ਆਪਾਂ ਨੂੰ ਕੀ ਚਾਹੀਦਾ ਹੈ। ਤੇ ਬਾਕੀ ਸਾਰਾ ਕੁਝ ਬੜਾ ਵਧੀਆ ਚੱਲਦਾ ਹੈ, ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ, ਸੋਹਣੇ ਸੋਹਣੇ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਸ਼ੇਅਰ ਕਰਦੇ ਹੋ। ਏਦਾਂ ਹੀ ਸਪੋਰਟ ਕਰਦੇ ਰਹੋ। ਜੇ ਅੱਜ ਦਾ Vlog ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।